ਦੋਸਤੋ ਜਿਹੜਾ ਡੀਏਪੀ ਨਕਲੀ ਦਾ ਰੋਲਾ ਪਿਆ ਹੋਇਆ ਹੈ ਇਸ ਬਾਰੇ ਤੁਹਾਨੂੰ ਲਾਈਵ ਦਿਖਾ ਰਹੇ ਆ ਆ ਡੀਏਪੀ ਦੇ ਗੱਟੇ ਜਿਹੜੇ ਸਾਡੇ ਪਿੰਡ ਵੀ ਪਹੁੰਚੇ ਨੇ ਜਿਹੜੇ ਭਰਾ ਨੇ ਇਹ ਗੱਟੇ ਮੰਗਵਾਏ ਨੇ ਉਹ ਇਸ ਟੇਮ ਰਣਜੀਤ ਸਿੰਘ ਰਾਣਾ ਜਿਹੜਾ ਸਾਡੇ ਪਿੰਡ ਤੋਂ ਹੀ ਆ ਆੜਤੀਆ ਤੇ ਪਿੰਡ ਛੁੜਖੇੜਾ ਪਹਿਲਾਂ ਤੁਹਾਨੂੰ ਰਣਜੀਤ ਸਿੰਘ ਨਾਲ ਗੱਲ ਕਰਵਾ ਦਿੰਨੇ ਆ ਆੜਤੀ ਵੀਰ ਤੋਂ ਹੀ ਵੀ ਇਹ ਕੀ ਏ ਉਸ ਤੋਂ ਬਾਅਦ ਅਗਲੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੇ ਆ ਮਾੜਾ ਕੈਮਰਾਮੈਨ ਨੂੰ ਕਾਂਗਾ ਥੋੜਾ ਅੱਗੇ ਆਇਆ ਰਾਣੀ ਵੀਰ ਆ ਜਿਹੜੇ ਗੱਟੇ ਨੇ ਹਾਂਜੀ ਇਹ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਜਿਹੜੇ ਗੱਟੇ ਨੇ ਇਹਨਾਂ ਵਿੱਚ ਖਾਦ ਸਹੀ ਨਹੀਂ ਹੈ ਇਹ ਪ੍ਰਧਾਨ ਜੀ ਅਸੀਂ ਨਾ ਕਿਸੇ ਡੀਲਰ ਨਾਲ ਰਾਜਸਥਾਨ ਚ ਗੱਲ ਹੋਈ ਸੀ ਵੀ ਅਸੀਂ ਆਪਦੇ ਜ਼ਿਮੀਂਦਾਰਾਂ ਨੂੰ ਡੀਏਪੀ ਖਾਦ ਦੇਣੀ ਜੋ ਕਿ ਸਾਡੇ ਇਲਾਕੇ ਵਿੱਚ ਨਹੀਂ ਮਿਲ ਰਹੀ ਉਹ ਕਹਿੰਦਾ ਜੀ ਡੀਏਪੀ ਤੁਹਾਡੇ ਕੋਲੇ ਪਹੁੰਚਾ ਦਿੰਨੇ ਜੀ ਕੋਈ ਦੀ ਡੀਏਪੀ ਦੀ ਗੱਲ ਹੋ ਕੇ ਸਾਡੇ ਨਾਲ ਉਹਨੇ ਸਾਨੂੰ ਸੱਦਿਆ ਸਾਡੇ ਨਾਲ ਡੀਲ ਕੀਤੀ ਤੇ ਸਾਡੇ ਤੋਂ ਉਹਨੇ ਖਾਤੇ ਦੇ ਵਿੱਚ ਪੈਸੇ ਲਏ ਆ ਅਸੀਂ ਖਾਤੇ ਦੇ ਵਿੱਚ ਜਦੋਂ ਪੈਸੇ ਪਾ ਦਿੱਤੇ ਆ ਤੇ ਉਹਨੇ ਸਾਡੇ ਕੋਲੇ ਇਹ ਖਾਦ ਭੇਜ ਦਿੱਤੀ ਜਦੋਂ ਅਸੀਂ ਲਵਾਈਏ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਖਾਦ ਡੀਏਪੀ ਜਿਹੜੀ ਹੈ ਇਹ ਅਸਲੀ ਹੈਗੀ ਨਹੀਂ ਇਹ 500 ਰੁਪਏ ਦਾ ਗੱਟਾ ਜੋ ਕਿ 1350 ਦੇ ਹਿਸਾਬ ਨਾਲ ਸਾਡੇ ਤੋਂ ਉਹਨੇ ਪੈਸੇ ਲਏ ਨੇ ਤੇ ਇਹ ਜਿਹੜੀ ਖਾਦ ਇਹ ਨਕਲੀ ਨਿਕਲੀ ਏ ਤੇ ਸਾਡੇ ਕੋਲੋਂ ਜਿਹੜੇ ਪੈਸੇ ਉਹ ਪੱਕੇ ਦੇ ਵਿੱਚ ਉਹਨੇ ਪੈਸੇ ਲਏ ਹੋਏ ਆ ਉਹ ਅਸੀਂ ਤੁਹਾਨੂੰ ਖਾਤੇ ਦੀਆਂ ਪ੍ਰਦਾਨਜੀ ਸਟੇਟਮੈਂਟਾਂ ਦੇ ਦੇ ਦਿੰਦੇ ਆ ਤੁਹਾਡੇ ਕੋਲ ਕਿੰਨੇ ਪੈਸੇ ਲਏ ਆ ਸਾਡੇ ਕੋਲ ਟੋਟਲ 1350 ਦੇ ਹਿਸਾਬ ਨਾਲ ਲਏ ਜੀ ਪੈਸੇ ਕਿੰਨੇ ਪੈਸੇ ਜੋ ਕਿ ਤਕਰੀਬਨ ਸਾਢੇ 350 ਗੱਟਾਂ ਆਇਆ ਸਾਢੇ 4 ਲੱਖ ਰੁਪਏ ਬਣਦਾ ਟੋਟਲ ਕਿੰਨੇ ਲਏ ਮੈਂ ਟੋਟਲ ਸਾਢੇ 4 ਲੱਖ ਰੁਪਏ ਬਣਦਾ ਜੋ ਕਿ 3 ਲੱਖ ਰੁਪਏ ਮੇਰੇ ਕੋਲੇ ਆ ਉਹ ਆਰਟੀਜੀਐਸ ਖਾਤੇ ਦੇ ਵਿੱਚੋਂ ਟਰਾਂਸਫਰ ਐਂਟਰੀ ਹੋ ਗਈ ਹੈ ਉਹ ਤੁਸੀਂ ਆਪਦੇ ਕੱਲੇ ਖਾਤੇ 'ਚ ਕਰਵਾਈ ਮੇਰੇ ਖਾਤੇ ਦੇ ਵਿੱਚੋਂ ਤੇ ਇੱਕ ਮੇਰੇ ਨਾਲ ਹੋਰ ਸੀਗਾ ਮੁੰਡਾ ਉਹਦੇ ਖਾਤੇ ਦੇ ਵਿੱਚੋਂ ਹੀ ਟਰਾਂਸਫਰ ਹੋਇਆ ਆਹ ਦੇਖ ਲਓ ਆਰਤੀ ਵੀਰ ਦੇ ਕੋਲੋਂ ਹੀ ਤੁਹਾਨੂੰ ਸਾਬਤ ਕਰਾਤਾ ਹੈ ਕਿਵੇਂ ਕਿਸਾਨਾਂ ਨਾਲ ਵੱਡਾ ਧੋਖਾ ਹੋ ਰਿਹਾ ਸਰਕਾਰਾਂ ਦੇ ਇਸ ਪਾਸੇ ਖਿਆਲ ਨਹੀਂ ਆੜਤੀ ਵੀ ਠੀਕ ਨਹੀਂ ਜਦੋਂ ਜਿਹੜੇ ਕਿਸਾਨ ਇਹਨਾਂ ਕੋਲ ਜਾਂਦੇ ਨੇ ਸਾਨੂੰ ਖਾਦ ਮੰਗਵਾ ਕੇ ਦਿਓ ਇਹਨਾਂ ਦਾ ਖਾਦ ਮੰਗਵਾ ਕੇ ਦੇਣੀ ਅੱਗੋਂ ਖਾਦ ਅਸਲੀ ਆਉਣੀ ਕਿ ਨਕਲੀ ਆਉਣੀ ਉਹ ਤਾਂ ਬਾਅਦ ਦੀ ਗੱਲ ਹੈ ਜਦੋਂ ਰਾਜਸਥਾਨ ਦਾ ਰੋਲਾ ਪਿਆ ਵੀ ਨਕਲੀ ਖਾਦ ਦਾ ਜ਼ਖੀਰਾ ਫੜਿਆ ਗਿਆ ਤੇ ਇਹਨਾਂ ਨੂੰ ਵੀ ਪਤਾ ਲੱਗਾ ਵੀ ਅਸੀਂ ਤਾਂ ਆਪ ਰਾਜਸਥਾਨੋਂ ਲਿਆਂਦੀ ਖਾਦ ਤੇ ਇਹਨਾਂ ਮਹਿਸੂਸ ਕੀਤਾ ਵੀ ਸਾਡੇ ਨਾਲ ਵੀ ਬੜਾ ਵੱਡਾ ਧੋਖਾ ਆਇਆ ਇਹਨਾਂ ਨੇ ਮੈਨੂੰ ਲੱਗਦਾ ਪੈਸੇ ਤਾਂ ਜਾਦੇ ਨਹੀਂ ਆਪਾਂ ਖਾਤੇ ਚ ਪਾਏ ਹੁੰਦੇ ਨਹੀਂ 3 ਲੱਖ ਰੁਪਏ ਮੇਰੇ ਖਾਤੇ ਚ ਜੋ ਗਿਆ 1.60 ਲੱਖ ਰੁਪਏ ਹੋਰ ਕਿਹਦੇ ਖਾਤੇ ਚ ਗਿਆ ਕਿੰਨੇ ਟੋਟਲ ਕਿੰਨੇ ਕੱਟੇ ਆਪਣੇ ਕੋਲ ਆ ਗਏ ਨੇ 300 ਕੱਟਾ 350 ਕੱਟਾ ਬਾਕੀ ਕੱਟੇ ਉਹਨੇ ਦੇਣੇ ਸੀ ਬਾਕੀ ਕੱਟੇ ਉਹਨੇ ਦੇਣੇ ਸੀ 100 ਕੱਟਾ ਸਾਡੇ ਕੋਲੇ ਪਿਆ ਮੌਜੂਦ ਪਿਆ ਹੈ ਦੇਖੋ ਕਿਸਾਨ ਕੀ ਕਰੇਗਾ ਕਿਸਾਨ ਖੋਦਕੁਸ਼ੀ ਨਾ ਕਰੇ ਤੇ ਹੋਰ ਕੀ ਕਰੇਗਾ ਆਖਾਤ ਜਿੰਦੇ ਝੋਨੇ ਚ ਪੈਂਦੀ ਉਹਦਾ ਝੋਨਾ ਕਿੱਥੋਂ ਨਿਕਲਦਾ ਜਿੰਦੀ ਕਣਕ ਚ ਪੈਂਦੀ ਉਹਦੀ ਕਣਕ ਕਿੱਥੋਂ ਨਿਕਲਦੀ ਜਿੰਦੇ ਕਿੰਨੂ ਵਾਲੇ ਬਾਗ ਚ ਪੈਂਦੀ ਉਹਦੇ ਕਿੰਨੂ ਕੀ ਮੋٹے ਹੁੰਦੇ ਕਿੱਦਾਂ ਵੱਡਾ ਸਾਡੇ ਦੇਸ਼ ਵਿੱਚ ਆ ਨਕਲੀ ਡੀਪੀ ਵਾਲਾ ਨੈਟਵਰਕ ਚੱਲ ਰਿਹਾ ਹੈ ਇਹ ਬੜੀ ਸ਼ਰਮ ਵਾਲੀ ਗੱਲ ਹੈ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੜੀਆਂ ਨੂੰ ਖੁਦ ਫੋਨ ਕਰਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਜੀ ਇਹ ਝਕੀਰਾ ਬੜਾ ਵੱਡਾ ਨਕਲੀ ਜਿਹੜਾ ਡੀਪੀ ਦਾ ਆ ਰਿਹਾ ਹੈ ਤੇ ਤੁਹਾਨੂੰ ਮੇਰੇ ਦੱਸਣ ਦੀ ਲੋੜ ਹੀ ਨਹੀਂ ਆੜਤੀ ਵੀਰ ਨੇ ਖੁਦ ਹੀ ਦੱਸਤਾ ਇਹਨਾਂ ਦੇ ਨਾਲ ਜਿਹੜਾ 파ਟਨਰ ਹੈ ਉਹਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਇਹਨੇ ਰਾਣੀ ਵੀਰ ਨੇ ਕਰਾਈ ਹੋਵਾਂ ਦਾ ਵੀ ਸਾਨੂੰ ਤਾਂ ਉਹਦੀ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ ਨਗਲੀ ਖਾਸ ਸਾਨੂੰ ਜਿਹੜੀ ਇਹ ਮਿਲੀ ਪਰ ਪੈਸੇ ਸਾਡੇ ਤੋਂ ਅਸਲੀ ਖਾਦ ਤੇ ਲੈ ਗਏ ਇਹਦੋਂ ਵੱਡਾ ਧੋਖਾ ਕਿਸਾਨ ਨਾਲ ਕੀ ਹੋਵੇਗਾ ਹੁਣ ਇੱਥੇ ਆੜਤੀ ਉਹਨੂੰ ਕਹਿ ਦਈਏ ਇੱਥੇ ਆੜਤੀ ਤਾਂ ਮੈਨੂੰ ਨਹੀਂ ਲੱਗਦਾ ਜਿਵੇਂ ਦੱਸ ਰਹੇ ਨੇ ਵੀ ਅਸੀਂ ਤਾਂ ਅਸਲੀ ਲਿਆਏ ਆ ਆੜਤੀ ਤਾਂ ਪੈਸੇ ਪੈਸੇ ਦੇ ਕੇ ਲਿਆਏ ਆ ਤੇ ਵੱਡੀ ਗੱਲ ਇਹ ਪੱਕੇ ਚ ਦੇ ਕੇ ਲਿਆਏ ਨੇ ਹਾਂ ਪੱਕੇ ਚ ਵੀ ਇਹਨਾਂ ਕੋ ਨਕਦ ਨਹੀਂ ਲਿਆਂਦੀ ਕਰ ਬੜੀ ਸ਼ਰਮ ਵਾਲੀ ਸਾਡੇ ਦੇਸ਼ ਦੀਆਂ ਸਰਕਾਰ ਜਿਹੜੀ ਹੈ ਜਾਂ ਪੰਜਾਬ ਦੀ ਸਰਕਾਰ ਹੈ ਜਿਹੜੀਆਂ ਰਾਜਾਂ ਦੀਆਂ ਸਰਕਾਰਾਂ ਦੀ ਸ਼ਰਮ ਵਾਲੀ ਗੱਲ ਹੈ ਜੇ ਐਵੇਂ ਨਕਲੀ ਡੀਏਪੀ ਖਾਤਾਂ ਆਉਣਗੀਆਂ ਤਾਂ ਕਿਸਾਨ ਕਿਵੇਂ ਬਚੇਗਾ ਮੇਰੇ ਪਾਣੀ ਦੇ ਪਾਇਆ ਜਾਂ ਨਫੂਕ ਮਾਰਿਆ ਸਿੱਲੀ ਨਹੀਂ ਹੁੰਦੀ ਐ ਹੀ ਰਹਿੰਦੀ ਜਿਵੇਂ ਕੀ ਪੱਥਰ ਹੈ ਇਹ ਮੇਰੀ ਮਿੱਟੀ ਕਿਸਾਨ ਵੀਰੋ ਜਾਗੋ ਨਕਲੀ ਡੀਏਪੀ ਲੈਣ ਤੋਂ ਬਚੋ ਤੇ ਖੇਤੀਬਾੜੀ ਅਫਸਰ ਨੂੰ ਕਾਂਗਾ ਚੁੜਖੜੇ ਗੱਟਾ ਆਪਣੇ ਕੋਲ 150 ਕਟਾ ਪਿਆ ਹਾਂ 150 ਕਟਾ ਚੁੜਖੜੇ ਪਿਆ ਜਿਹੜਾ ਬਾਕੀ ਕੱਟੇ ਕਿਤੇ ਪਏ ਬਾਕੀ ਬੱਲੂਆਂ ਨੇ ਬਾਕੀ ਬੱਲੂਆਂ ਨੇ ਗੱਟੇ ਪੈਣੇ ਉਹ ਤੁਸੀਂ ਜਦੋਂ ਆੜਤੀ ਵੀਰ ਖੁਦ ਕਹਿ ਰਿਹਾ ਹੈ ਮੈਕਮੇ ਦਾ ਹੱਕ ਮੰਨਦਾ ਸਾਰੇ ਗੱਟੇ ਤਰੰਤ ਆਪਦੀ ਹਫਾਜ਼ਤ ਲੈ ਕੇ ਇਹਦੇ ਤੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕਰੇ ਕਿਸਾਨਾਂ ਨਾਲ ਧੋਖਾ ਨਾ ਹੋਵੇ ਸਾਡੇ 1350 ਦਾ ਗੱਟਾ ਕਿਸਾਨ ਨੂੰ ਮਿਲਦਾ ਹੈ ਉਹਦੇ ਵਿੱਚ ਵੀ ਧੋਖਾ ਇਸ ਤੋਂ ਵੱਡੀ ਸ਼ਰਮ ਵਾਲੀ ਕੀ ਗੱਲ ਹੋ ਸਕਦੀ ਮੈਂ ਆਸ ਕਰਨਾ ਜਿੰਨੇ ਭਰਾ ਦੇਖ ਰਹੇ ਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ ਸ਼ਾਇਦ ਸਾਡੀ ਸੁੱਤੀ ਬੋਲੀ ਸਰਕਾਰ ਜਾਗ ਜੇ ਮੈਂ ਫਿਰ ਕਹਿ ਰਿਹਾ ਆਸ ਕਰਨ ਵਾਲਿਆਂ ਨੂੰ ਇਹ ਰਾਜਸਥਾਨ ਵਾਲੇ ਕਿਸਾਨ ਵੀਰਾਂ ਨੂੰ ਕਹਿ ਰਿਹਾ ਵੀ ਆਹ ਰਾਜਸਥਾਨੋਂ ਆਈ ਖਾਦ ਮੈਂ ਤੇ ਦੂਜੇ ਨੰਬਰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਫਿਰ ਜਾਣੂ ਕਰਵਾ ਦਿਆਂ ਪੰਜਾਬ ਦਾ ਮੌਜੂਦਾ ਖੇਤੀਬਾੜੀ ਮੰਤਰੀ ਜਹਦਰ ਗੁਰਮੀਤ ਸਿੰਘ ਖੁੱਡਿਆ ਉਹਦੇ ਨੰਬਰ ਤੇ ਫੋਨ ਕਰਕੇ ਸਾਰੀ ਗੱਲ ਦੱਸੀਏ ਹੁਣ ਦੇਖਨੇ ਆ ਮੰਤਰੀ ਸਾਹਿਬ ਐਕਸ਼ਨ ਲੈਂਦੇ ਨੇ ਜਾਂ ਮੰਤਰੀ ਸਾਹਿਬ ਅੱਖਾਂ ਮੂਧ ਕੇ ਤੇ ਇਹਨੂੰ ਵੀ ਟਾਲੂ ਟੋਲ ਕਰਨਗੇ ਧੰਨਵਾਦ